ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਕੁਲਚੇ ਛੋਲਿਆਂ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੇ ਅਸੀਂ ਆਹ ਕੁਲਚੇ ਬਣਾਵਾਂਗੇ, ਬਹੁਤ ਹੀ ਜ਼ਿਆਦਾ ਸੌਫਟ ਨਰਮ ਬਣ ਕੇ ਤਿਆਰ ਹੁੰਦੇ ਨੇ, ਬਿਲਕੁਲ ਰੂੰ ਦੀ ਤਰ੍ਹਾਂ ਹੁੰਦੇ ਨੇ। ਤੇ ਆਓ ਅਸੀਂ ਇਹਨਾਂ ਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਕੁਲਚਿਆਂ ਦਾ ਆਟਾ ਗੁੰਨ ਕੇ ਤਿਆਰ ਕਰ ਦੇਵਾਂਗੇ। ਉਹਦੇ ਲਈ ਇੱਕ ਪਰਾਤ ਦੇ ਵਿੱਚ ਅਸੀਂ 3 ਕੌਲੀਆਂ ਮੈਦੇ ਦੀਆਂ ਪਾ ਲਵਾਂਗੇ। 3 ਕੌਲੀਆਂ ਮੈਦੇ ਦੇ ਵਿੱਚ ਅਸੀਂ 1.5 ਚਮਚ ਪਾਵਾਂਗੇ ਈਸਟ ਦਾ। ਈਸਟ ਨੂੰ ਅਸੀਂ ਪਹਿਲਾਂ ਪਾਣੀ ਪੂਣੀ ਵਿੱਚ ਪਾ ਕੇ ਨਹੀਂ ਰੱਖਣਾ ਹੈ, ਇੱਦਾਂ ਹੀ ਡਾਇਰੈਕਟ ਅਸੀਂ ਮੈਦੇ ਦੇ ਵਿੱਚ ਈਸਟ ਪਾ ਦੇਵਾਂਗੇ। ਅੱਧਾ ਚਮਚ ਅਸੀਂ ਪਾ ਦੇਵਾਂਗੇ ਨਮਕ ਦਾ। ਹੁਣ ਅਸੀਂ ਮੈਦੇ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਹਨਾਂ ਤਿੰਨਾਂ ਚੀਜ਼ਾਂ ਨੂੰ, ਤੇ ਨਾਲ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਨਾ ਅਸੀਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਹੈ, ਨਾ ਹੀ ਅਸੀਂ ਬੇਕਿੰਗ ਸੋਡਾ ਪਾਉਣਾ ਹੈ। ਜਿਹੜਾ ਆਟਾ ਹੈਗਾ ਅਸੀਂ ਥੋੜ੍ਹਾ ਕੋਸੇ ਪਾਣੀ ਦੇ ਨਾਲ ਗੁੰਨ ਕੇ ਤਿਆਰ ਕਰਨਾ ਹੈ। ਤੇ ਹੁਣ ਅਸੀਂ ਇਹਦੇ ਵਿੱਚ 1 ਚਮਚ ਜਿਹੜਾ ਦੇਸੀ ਘਿਓ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਮਲ ਲਵਾਂਗੇ। ਪਹਿਲਾਂ ਅਸੀਂ ਕੋਈ ਘਿਓ ਵਗੈਰਾ ਨਹੀਂ ਪਾਇਆ ਹੈ। ਤੇ ਹੁਣ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਚਿਕਨਾ ਜਿਹਾ ਕਰ ਲਵਾਂਗੇ ਮਲ ਕੇ। ਦੇਖਿਓ, ਜਿਹੜਾ ਇਹ ਆਟਾ ਹੈਗਾ ਅੱਧੇ ਘੰਟੇ ਦੇ ਵਿੱਚ ਫੁੱਲ ਕੇ ਤਿਆਰ ਹੋ ਜਾਂਦਾ ਹੈ। ਇੱਧਰ ਸਾਡਾ ਆਟਾ ਗੁੰਨ ਕੇ ਤਿਆਰ ਹੋ ਚੁੱਕਾ ਹੈ ਤੇ ਇਹਨੂੰ ਅਸੀਂ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖ ਦਿੰਦੇ ਹਾਂ। ਹੁਣ ਅਸੀਂ ਬਣਾਵਾਂਗੇ ਚਟਨੀ। ਚਟਨੀ ਬਣਾਉਣ ਦੇ ਲਈ ਪਹਿਲਾਂ ਅਸੀਂ 150 ਗ੍ਰਾਮ ਦੇ ਕਰੀਬ ਜਿਹੜੀ ਇਮਲੀ ਹੈਗੀ ਆ ਉਹ ਭਿੱਜਣੇ ਪਾ ਕੇ ਰੱਖੀ ਸੀਗੀ। ਤੇ ਅਸੀਂ ਜਿਹੜੀ ਪਹਿਲਾਂ ਇਮਲੀ ਜੇ ਭਿੱਜਣੇ ਪਾ ਕੇ ਰੱਖ ਦੇਵਾਂਗੇ ਨਾ, ਇਮਲੀ ਚੰਗੀ ਤਰ੍ਹਾਂ ਗਲ ਜਾਂਦੀ ਹੈ, ਸੌਫਟ ਹੋ ਜਾਂਦੀ ਹੈ। ਇਸ ਕਰਕੇ ਜਦੋਂ ਵੀ ਚਟਨੀ ਬਣਾਉਣੀ ਹੈ, ਪਹਿਲਾਂ ਇਮਲੀ ਨੂੰ ਭਿੱਜਣੇ ਪਾ ਕੇ ਰੱਖ ਦੇਵੋ। ਹੁਣ ਇਹਦੇ ਵਿੱਚੋਂ ਅਸੀਂ ਗਿਟਕਾਂ ਕੱਢ ਦਿੱਤੀਆਂ ਨੇ ਤੇ ਇੱਕ ਪੌਣੀ ਦੇ ਵਿੱਚ ਜਿਹੜੀ ਇਹ ਰਸ ਹੈਗਾ ਇਮਲੀ ਦਾ, ਇਹਨੂੰ ਅਸੀਂ ਨਿਚੋੜ ਲਵਾਂਗੇ ਇਸ ਤਰ੍ਹਾਂ। ਦੇਖੋ, ਹੱਥ ਦੇ ਨਾਲ ਚੰਗੀ ਤਰ੍ਹਾਂ ਦਾ ਸਾਫ਼ ਕਰ ਲੈਂਦੇ ਆ। ਦੇਖੋ, ਜਿਹੜਾ ਫੋਕਟ ਜਿਹਾ ਹੈਗਾ ਉਹ ਅਲੱਗ ਹੋ ਗਿਆ ਹੈ ਤੇ ਰਸ ਅਲੱਗ ਹੋ ਗਿਆ ਹੈ। ਇੱਕ ਕੌਲੀ ਦੇ ਕਰੀਬ ਅਸੀਂ ਕੱਟਿਆ ਹੋਇਆ ਧਨੀਆ ਲੈ ਲਵਾਂਗੇ ਤੇ ਨਾਲ ਹੀ ਅਸੀਂ ਓਨਾ ਹੀ ਪੁਦੀਨਾ ਲੈ ਲਵਾਂਗੇ ਤੇ 2 ਅਸੀਂ ਹਰੀਆਂ ਮਿਰਚਾਂ ਲਈਆਂ ਨੇ ਤੇ ਇਹਨਾਂ ਤਿੰਨਾਂ ਨੂੰ ਅਸੀਂ ਪਹਿਲਾਂ ਪੀਸ ਕੇ ਤਿਆਰ ਕਰਾਂਗੇ। ਇੱਥੇ ਅਸੀਂ ਮਿਕਸੀ ਦਾ ਬਿਲਕੁਲ ਜਿਹੜਾ ਛੋਟਾ ਮੱਗ ਹੁੰਦਾ ਉਹ ਲੈ ਲਿਆ ਹੈ। ਇਹਦੇ ਵਿੱਚ ਅਸੀਂ ਧਨੀਆ, ਪੁਦੀਨਾ ਤੇ ਨਾਲ ਹਰੀਆਂ ਮਿਰਚਾਂ ਪਾ ਦਿੱਤੀਆਂ ਹੈ ਤੇ ਨਾਲ ਹੀ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਇਮਲੀ ਦਾ ਰਸ ਪਾ ਕੇ ਤੇ ਇਹਨੂੰ ਅਸੀਂ ਪੀਸ ਕੇ ਤਿਆਰ ਕਰ ਲਵਾਂਗੇ। ਤਿੰਨੇ ਚੀਜ਼ਾਂ ਨੂੰ ਅਸੀਂ ਪੀਸ ਕੇ ਤਿਆਰ ਕਰ ਲਿਆ ਹੈ। ਪੀਸਣ ਤੋਂ ਬਾਅਦ ਜਿਹੜਾ ਇਹ ਪੇਸਟ ਹੈਗਾ ਅਸੀਂ ਇਮਲੀ ਦੇ ਰਸ ਦੇ ਵਿੱਚ ਪਾ ਦੇਵਾਂਗੇ ਇੱਧਰ, ਤੇ ਨਾਲ ਹੀ ਅਸੀਂ ਜਿਹੜਾ ਇਹਦੇ ਨਾਲ ਮੱਗ ਦੇ ਨਾਲ ਥੋੜ੍ਹਾ ਬਹੁਤਾ ਲੱਗਾ ਰਹਿ ਜਾਏ ਜਦੋਂ, ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਘੋਲ ਕੇ ਅਸੀਂ ਉਹਨੂੰ ਚੰਗੀ ਤਰ੍ਹਾਂ ਫਿਰ ਇਹਦੇ ਵਿੱਚ ਪਾ ਦੇਵਾਂਗੇ। ਇੱਧਰ ਜਿਹੜੀ ਸਾਡੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਜਿਹੜੇ ਛੋਲੇ ਹੈਗੇ ਉਹ ਬਣਾ ਕੇ ਤਿਆਰ ਕਰਾਂਗੇ। 2 ਪਿਆਜ਼, 2 ਟਮਾਟਰ ਤੇ ਹਰੀਆਂ ਮਿਰਚਾਂ ਲੈ ਲਈਆਂ ਨੇ। ਛੋਲੇ ਅਸੀਂ ਉਬਾਲ ਕੇ ਪਹਿਲਾਂ ਤੋਂ ਰੱਖ ਲਏ ਨੇ। ਗੈਸ ਦੇ ਉੱਤੇ ਅਸੀਂ ਕੜਾਹੀ ਰੱਖ ਦਿੱਤੀ ਹੈ। ਇਹਦੇ ਵਿੱਚ ਅਸੀਂ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਪਾ ਦਿੱਤੀਆਂ ਤੇ ਇਹਦੇ ਵਿੱਚ ਅਸੀਂ ਘਿਓ ਤੇਲ ਕੁਝ ਨਹੀਂ ਪਾਣਾ ਹੈ। ਬਿਨਾਂ ਹੀ ਘਿਓ ਤੇਲ ਦੇ ਅਸੀਂ ਜਿਹੜੇ ਇਹ ਛੋਲੇ ਬਣਾ ਕੇ ਤਿਆਰ ਕਰਨੇ ਨੇ। ਪਿਆਜ਼ ਟਮਾਟਰ ਜਦੋਂ ਸਾਡੇ ਹਲਕੇ ਜਿਹੇ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਛੋਲੇ ਪਾ ਦੇਵਾਂਗੇ ਜਿਹੜੇ ਅਸੀਂ ਪਹਿਲਾਂ ਤੋਂ ਉਬਾਲ ਕੇ ਰੱਖੇ ਹੋਏ ਨੇ। ਹੁਣ ਅਸੀਂ ਜਿਹੜੇ ਛੋਲੇ ਆ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ ਤੇ ਨਾਲ ਹੀ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾਵਾਂਗੇ। 1 ਚਮਚ ਅਸੀਂ ਪਾਵਾਂਗੇ ਜੀਰੇ ਦਾ ਪਾਊਡਰ, 1 ਚਮਚ ਹੀ ਅਸੀਂ ਧਨੀਆ ਪਾਊਡਰ ਪਾ ਦੇਵਾਂਗੇ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਅਸੀਂ ਕਾਲੀ ਮਿਰਚ ਪਾ ਦੇਵਾਂਗੇ ਪੀਸੀ ਹੋਈ, ਅੱਧਾ ਕੁ ਚਮਚ ਹੀ ਅਸੀਂ ਕਾਲਾ ਨਮਕ ਦਾ ਪਾਵਾਂਗੇ।
ਤੇ ਅੱਧਾ ਚਮਚ ਹੀ ਅਸੀਂ ਚਿੱਟੇ ਨਮਕ ਦਾ ਪਾ ਦੇਵਾਂਗੇ, ਅੱਧਾ ਚਮਚ ਲਾਲ ਮਿਰਚ ਪਾਊਡਰ, ਕਿਉਂਕਿ ਅਸੀਂ ਜਿਹੜੀ ਚਟਨੀ ਬਣਾ ਕੇ ਵੀ ਤਿਆਰ ਕੀਤੀ ਆ, ਉਹਦੇ ਵਿੱਚ ਅਸੀਂ ਨਮਕ ਨਹੀਂ ਪਾਇਆ, ਇਸ ਕਰਕੇ ਸਾਨੂੰ ਛੋਲਿਆਂ ਦੇ ਵਿੱਚ ਨਮਕ ਪਾਉਣਾ ਪੈਣਾ ਹੈ ਦੋ ਤਰ੍ਹਾਂ ਦਾ। ਪਹਿਲਾਂ ਜਦੋਂ ਮੈਂ ਛੋਲੇ ਉਬਾਲੇ ਸੀ, ਉਦੋਂ ਵੀ ਅਸੀਂ ਨਮਕ ਪਾਇਆ ਸੀ ਥੋੜ੍ਹਾ ਜਿਹਾ, ਇਸ ਕਰਕੇ ਅਸੀਂ ਅੱਧਾ ਅੱਧਾ ਚਮਚ ਦੋਨਾਂ ਦਾ ਪਾ ਦਿੱਤਾ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ 4-5 ਚਮਚ ਜਿਹੜੇ ਭਰ ਕੇ ਇਮਲੀ ਦੀ ਚਟਨੀ ਦੇ ਪਾ ਦੇਵਾਂਗੇ। ਹੁਣ ਅਸੀਂ ਛੋਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਨਾਲ ਹੀ ਕੜਛੀ ਦੇ ਨਾਲ ਜਿਹੜੇ ਛੋਲੇ ਹੈਗੇ, ਉਹਨਾਂ ਨੂੰ ਅਸੀਂ ਥੋੜ੍ਹਾ ਫੇਹ ਲਵਾਂਗੇ, ਮੈਸ਼ ਕਰ ਲਵਾਂਗੇ। ਮੈਸ਼ ਕਰਨ ਦੇ ਨਾਲ ਜਿਹੜੇ ਛੋਲੇ ਹੈਗੇ ਥੋੜ੍ਹੇ ਸੰਘਣੇ ਹੋ ਜਾਣਗੇ। ਤੇ ਇੱਧਰ ਦੇਖੋ, ਜਿਹੜੇ ਸਾਡੇ ਛੋਲੇ ਆ, ਕਾਫੀ ਹੱਦ ਤੱਕ ਇਹਨਾਂ ਦੀ ਜਿਹੜੀ ਸ਼ਕਲ ਹੈਗੀ, ਇਹਦੀ ਰੰਗਤ ਹੈਗੀ ਹੈ, ਚੇਂਜ ਹੋ ਚੁੱਕੀ ਹੈ। ਤੇ ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਹੋਰ ਰਿਝਾਵਾਂਗੇ ਤੇ ਲੋੜ ਪੈਣ 'ਤੇ ਅਸੀਂ ਥੋੜ੍ਹੀ ਥੋੜ੍ਹੀ ਚਟਨੀ ਇਹਦੇ ਵਿੱਚ ਹੋਰ ਐਡ ਕਰਦੇ ਰਹਾਂਗੇ। ਦੇਖੋ, ਜਿਹੜੇ ਸਾਡੇ ਛੋਲੇ ਹੈਗੇ ਆ, ਬਣ ਕੇ ਤਿਆਰ ਹੋ ਚੁੱਕੇ ਨੇ ਤੇ ਹੁਣ ਅਸੀਂ ਇੱਧਰ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਅਸੀਂ ਜਿਹੜੇ ਕੁਲਚੇ ਹੈਗੇ ਆ, ਉਹਨਾਂ ਨੂੰ ਬਣਾ ਕੇ ਕਰਾਂਗੇ ਤਿਆਰ। ਉੱਧਰ ਜਿਹੜਾ ਸਾਡਾ ਆਟਾ ਹੈ, ਉਹ ਵੀ ਫੁੱਲ ਕੇ ਤਿਆਰ ਹੋ ਚੁੱਕਾ। ਲੋ ਜੀ, ਜਿਹੜਾ ਸਾਡਾ ਕੁਲਚਿਆਂ ਦਾ ਆਟਾ ਹੈਗਾ, ਦੇਖੋ ਕਿੰਨਾ ਸੋਹਣਾ ਫੁੱਲ ਕੇ ਤਿਆਰ ਹੋਇਆ ਹੈ। ਤੇ ਸਿਰਫ ਅਸੀਂ ਇਹਦੇ ਵਿੱਚ 1.5 ਚਮਚ ਦੇ ਕਰੀਬ ਹੀ ਜਿਹੜਾ ਈਸਟ ਪਾਇਆ ਸੀ, ਉਹਦੇ ਨਾਲ ਹੀ ਜਿਹੜਾ ਆਟਾ ਇੰਨਾ ਸੋਹਣਾ ਫੁੱਲਿਆ ਹੈ। ਤੇ ਹੁਣ ਅਸੀਂ ਪਹਿਲਾਂ ਜਿਹੜੇ ਕੁਲਚਿਆਂ ਦੇ ਸਾਰਿਆਂ ਦੇ ਪੇੜੇ ਕਰਕੇ ਰੱਖ ਲੈਂਦੇ ਆ। ਇੱਦਾਂ ਸਾਨੂੰ ਥੋੜ੍ਹਾ ਸੌਖਾ ਰਹੇਗਾ। ਹੱਥਾਂ ਨੂੰ ਥੋੜ੍ਹਾ ਜਿਹਾ ਆਪਾਂ ਸੁੱਕਾ ਜਿਹਾ ਮੈਦਾ ਲਗਾ ਲਵਾਂਗੇ ਤੇ ਸਾਰੇ ਪੇੜੇ ਕਰਕੇ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਆ। ਫਿਰ ਅਸੀਂ ਕੁਲਚੇ ਬਣਾਉਣੇ ਸ਼ੁਰੂ ਕਰਾਂਗੇ। ਪੇੜੇ ਅਸੀਂ ਸਾਰੇ ਬਣਾ ਕੇ ਰੱਖ ਲਏ ਨੇ। ਇੱਧਰ ਅਸੀਂ ਇੱਕ ਪੇੜਾ ਲੈ ਲਵਾਂਗੇ, ਥੋੜ੍ਹਾ ਜਿਹਾ ਸੁੱਕਾ ਮੈਦਾ ਛਿੜਕਾਂਗੇ ਤੇ ਥੋੜ੍ਹੀ ਜਿਹੀ ਰੋਟੀ ਵੇਲਣ ਤੋਂ ਬਾਅਦ ਅਸੀਂ ਇਹਦੇ ਉੱਪਰ ਥੋੜ੍ਹਾ ਜਿਹਾ ਧਨੀਆ ਲਾਵਾਂਗੇ। ਥੋੜ੍ਹੇ ਜਿਹੇ ਆਪਾਂ ਲਾਵਾਂਗੇ ਜਿਹੜੇ ਕਾਲੇ ਤਿਲ ਹੁੰਦੇ ਨੇ, ਜਿੱਦਾਂ ਚਿੱਟੇ ਤਿਲ ਹੁੰਦੇ ਨੇ, ਇੱਦਾਂ ਕਾਲੇ ਤਿਲ ਵੀ ਹੁੰਦੇ ਨੇ। ਥੋੜ੍ਹੇ ਜਿਹੇ ਉਹ ਲਾਉਣ ਤੋਂ ਬਾਅਦ ਹੱਥ ਦੇ ਨਾਲ ਇਹਨਾਂ ਨੂੰ ਪ੍ਰੈਸ ਕਰ ਲਵਾਂਗੇ ਤੇ ਹਲਕਾ ਹਲਕਾ ਅਸੀਂ ਚੱਕਲਾ ਇਹਨਾਂ ਦੇ ਉੱਪਰ ਫੇਰ ਦੇਵਾਂਗੇ। ਇਸ ਤਰ੍ਹਾਂ ਜਿਹੜੇ ਸਾਡੇ ਕੁਲਚੇ ਹੈਗੇ, ਅਸੀਂ ਇਹਨਾਂ ਨੂੰ ਬੇਲ ਕੇ ਤਿਆਰ ਕਰ ਲਵਾਂਗੇ।
ਇੱਧਰ ਜਿਹੜੇ ਸਾਡੇ ਕੁਲਚਾ ਹੈਗਾ, ਅਸੀਂ ਬੇਲ ਕੇ ਇਹਨੂੰ ਤਿਆਰ ਕਰ ਲਿਆ ਹੈ। ਬੇਲਣ ਤੋਂ ਬਾਅਦ ਹੁਣ ਅਸੀਂ ਇਹਨੂੰ ਤਵੇ 'ਤੇ ਪਾਵਾਂਗੇ। ਤਵੇ 'ਤੇ ਪਾਉਣ ਤੋਂ ਪਹਿਲਾਂ ਅਸੀਂ ਇਹਨੂੰ ਹੱਥ 'ਤੇ ਲੈ ਕੇ ਜਿਹੜੀ ਇਹਦੀ ਪਲੇਨ ਸਾਈਡ ਹੈਗੀ ਨਾ, ਇੱਧਰਲੀ ਪਿਛਲਾ ਪਾਸਾ, ਇੱਧਰ ਅਸੀਂ ਲਾਵਾਂਗੇ ਪਾਣੀ। ਹਲਕੇ ਹਲਕੇ ਹੱਥਾਂ ਦੇ ਨਾਲ ਇਹਦੇ ਚਾਰੇ ਪਾਸੇ ਅਸੀਂ ਪਾਣੀ ਲਗਾ ਦਿੰਦੇ ਹਾਂ। ਪਾਣੀ ਵਾਲਾ ਹਿੱਸਾ ਜਿਹੜਾ ਹੈਗਾ, ਅਸੀਂ ਤਵੇ ਦੇ ਉੱਤੇ ਪਾਵਾਂਗੇ। ਪਾਣੀ ਵਾਲੀ ਸਾਈਡ ਨਾ, ਉਹ ਅਸੀਂ ਤਵੇ ਦੇ ਉੱਤੇ ਪਾ ਦੇਵਾਂਗੇ। ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਦੇ ਕੇ ਇਹਨੂੰ ਅਸੀਂ ਢੱਕ ਕੇ ਪਕਾਵਾਂਗੇ ਸਟੀਮ ਦੇ ਵਿੱਚ। ਇੱਦਾਂ ਜਿਹੜਾ ਸਾਡਾ ਨਾ ਕੁਲਚਾ ਹੈਗਾ ਨਾ, ਇਹ ਬਹੁਤ ਜਲਦੀ ਪੱਕ ਕੇ ਜਿਹੜਾ ਤਿਆਰ ਹੋ ਜਾਂਦਾ ਹੈ। ਤੇ ਥੋੜ੍ਹੀ ਹੀ ਦੇਰ ਦੇ ਵਿੱਚ ਦੇਖੋ, ਇਹ ਫੁੱਲਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਢੱਕਣ ਚੱਕ ਕੇ ਅਸੀਂ ਇਹਦੀ ਸਾਈਡ ਚੇਂਜ ਕਰ ਦਿੰਦੇ ਹਾਂ। ਕੁਲਚੇ ਛੋਲੇ ਜਿਹੜੇ ਹੈਗੇ ਆ, ਇਹਦੀ ਰੈਸਪੀ ਬਹੁਤ ਹੀ ਜ਼ਿਆਦਾ ਆਸਾਨ ਹੈ। ਬਹੁਤ ਜਲਦੀ ਅਸੀਂ ਇਹਨਾਂ ਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ, ਜਿਹੜਾ ਸਾਡਾ ਕੁਲਚਾ ਹੈਗਾ, ਦੂਸਰੀ ਸਾਈਡ ਤੋਂ ਵੀ ਸਿੱਕ ਗਿਆ ਹੈ। ਸਾਡਾ ਕੁਲਚਾ ਬਣ ਕੇ ਤਿਆਰ ਹੈ। ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਹੁਣ ਤੁਹਾਨੂੰ ਅਸੀਂ ਪਲੇਨ ਕੁਲਚਾ ਬਣਾ ਕੇ ਦਿਖਾਵਾਂਗੇ। ਤਵੇ ਦੇ ਉੱਤੇ ਅਸੀਂ ਪਲੇਨ ਜਿਹੜਾ ਪਾ ਦਿੱਤਾ ਹੈ ਕੁਲਚਾ ਤੇ ਇਹਦੀ ਸਾਈਡ ਚੇਂਜ ਕਰਾਂਗੇ। ਇਸੇ ਤਰ੍ਹਾਂ ਅਸੀਂ ਆਪਣੇ ਸਾਰੇ ਕੁਲਚੇ ਬਣਾ ਕੇ ਤਿਆਰ ਕਰ ਲਵਾਂਗੇ। ਇੱਕ ਕੁਲਚਾ ਮੈਂ ਤੁਹਾਨੂੰ ਤਿਲਾਂ ਤੇ ਧਨੀਏ ਵਾਲਾ ਦਿਖਾਇਆ ਹੈ ਤੇ ਇੱਕ ਮੈਂ ਸਿੰਪਲ ਦਿਖਾਇਆ ਹੈ, ਪਲੇਨ ਜੇ ਬਣਾਉਣਾ ਹੋਵੇ, ਕਿਉਂਕਿ ਸਾਰੇ ਕੁਲਚੇ ਮੈਂ ਤੁਹਾਨੂੰ ਰਿਕਾਰਡਿੰਗ ਦੇ ਵਿੱਚ ਇੱਥੇ ਵੀਡੀਓ ਵਿੱਚ ਨਹੀਂ ਦਿਖਾ ਸਕਦੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਇਸ ਕਰਕੇ ਮੈਂ ਸਿਰਫ ਦੋ ਕੁਲਚੇ ਬਣਾ ਕੇ ਤਿਆਰ ਕੀਤੇ ਹੈ।
ਕੁਲਚੇ ਸਰਵ ਕਰਨ ਤੋਂ ਪਹਿਲਾਂ ਅਸੀਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਮੱਖਣ ਪਾ ਕੇ ਕੁਲਚਿਆਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ ਤੇ ਇਸ ਤਰ੍ਹਾਂ ਫਰਾਈ ਕਰਕੇ ਅਸੀਂ ਇਹਨਾਂ ਨੂੰ ਸਰਵ ਕਰਾਂਗੇ। ਕੁਲਚੇ ਜਿਹੜੇ ਸਾਡੇ ਫਰਾਈ ਹੋ ਚੁੱਕੇ ਨੇ ਤੇ ਹੁਣ ਅਸੀਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਮੱਖਣ ਹੋਰ ਪਾ ਕੇ ਇਹਦੇ ਵਿੱਚ ਜਿਹੜਾ ਅਸੀਂ ਸਲਾਦ ਹੈਗਾ ਨਾ ਨਾਲ ਸਰਵ ਕਰਨਾ, ਉਹ ਵੀ ਅਸੀਂ ਥੋੜ੍ਹਾ ਜਿਹਾ ਸੇਕ ਲਗਾਵਾਂਗੇ ਉਹਨੂੰ। ਖੀਰਾ ਪਾ ਦੇਵਾਂਗੇ, ਪਿਆਜ਼, ਟਮਾਟਰ ਤੇ ਮੂਲੀ, ਇਹਨੂੰ ਆਪਾਂ ਹਲਕਾ ਜਿਹਾ ਪਹਿਲਾਂ ਤਵੇ ਦੇ ਉੱਤੇ ਸੇਕ ਲਗਾਵਾਂਗੇ। ਇੱਦਾਂ ਜਿਹੜਾ ਸਲਾਦ ਹੈ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੇ ਹਲਕਾ ਜਿਹਾ ਸੇਕ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਜ਼ਿਆਦਾ ਨਹੀਂ ਲਗਾਉਣਾ, ਹਲਕਾ ਜਿਹਾ ਪਕਾਉਣਾ ਹੈ, ਠੀਕ ਹੈ। ਸਲਾਦ ਵੀ ਸਾਡਾ ਪੱਕ ਚੁੱਕਾ, ਇਹਨੂੰ ਅਸੀਂ ਹੁਣ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਲੋ ਜੀ, ਇੱਧਰ ਜਿਹੜੇ ਕੁਲਚੇ ਛੋਲੇ ਬਣ ਕੇ ਤਿਆਰ ਹੋ ਚੁੱਕੇ ਨੇ। ਇੱਕ ਸਾਈਡ ਤੇ ਅਸੀਂ ਪਾਵਾਂਗੇ ਇੱਧਰ ਸੈਲਡ ਪਾ ਦੇਵਾਂਗੇ ਜਿਹੜਾ ਆਪਾਂ ਤੜਕ ਕੇ ਥੋੜ੍ਹਾ ਜਿਹਾ ਰੱਖਿਆ ਹੈ ਤਵੇ ਦੇ ਉੱਤੇ, ਤੇ ਇੱਕ ਸਾਈਡ ਤੇ ਅਸੀਂ ਛੋਲੇ ਪਾ ਦੇਵਾਂਗੇ। ਲੋ ਜੀ, ਹੁਣ ਮੈਂ ਤੁਹਾਨੂੰ ਇੱਕ ਕੁਲਚਾ ਲਵਾਂਗੀ, ਉਹ ਦਿਖਾਵਾਂਗੀ। ਦੇਖੋ ਕਿੰਨੇ ਜ਼ਿਆਦਾ ਸੌਫਟ ਜਿਹੜੇ ਕੁਲਚੇ ਬਣ ਕੇ ਤਿਆਰ ਹੋਏ ਨੇ, ਬਿਲਕੁਲ ਨਰਮ ਨੇ, ਬਿਲਕੁਲ ਬਹੁਤ ਜ਼ਿਆਦਾ ਸੌਫਟ ਬਣੇ ਨੇ। ਤੇ ਇੱਕ ਕੁਲਚਾ ਮੈਂ ਤੁਹਾਨੂੰ ਅੰਦਰੋਂ ਦੀ ਤੋੜ ਕੇ ਦਿਖਾਉਂਦੀ ਹਾਂ, ਅੰਦਰੋਂ ਪੂਰੀ ਤਰ੍ਹਾਂ ਪੱਕਿਆ ਹੈ ਤੇ ਚੰਗੀ ਤਰ੍ਹਾਂ ਫੁੱਲਿਆ ਹੈ। ਆਹ ਦੇਖੋ, ਜਿੱਦਾਂ ਅਸੀਂ ਫੁਲਕਾ ਬਣਾ ਕੇ ਤਿਆਰ ਕਰਦੇ ਹਾਂ ਉਸੇ ਤਰ੍ਹਾਂ ਅੰਦਰੋਂ ਦੀ ਪੱਕਿਆ ਹੈ, ਕਿਤੇ ਉਹ ਕੱਚਾ ਨਹੀਂ ਹੈ। ਘਰ ਵਿੱਚ ਹੀ ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਜਿਹੜੇ ਇਹ ਕੁਲਚੇ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੇ ਕੁਲਚੇ ਛੋਲਿਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ।